ਧੰਨ ਵਾਹਿਗੁਰੂ। ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪਰਿਆ ਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਜਗਤ ਗੁਰੂ ਜਗਤ ਸੁਆਮੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਮੇਰ ਪਰਬਤ ਤੇ ਪਹੁੰਚੇ ਹੋਏ ਨੇ। ਗਿਆਨ ਗੋਸ਼ਟੀ ਹੋ ਰਹੀ ਹੈ ਸਿੱਧਾਂ ਦੇ ਨਾਲ, ਜੋਗੀਆਂ ਦੇ ਨਾਲ। ਸਰੀਰ ਦੇ ਤਲ ਤੇ ਅਨੇਕਾਂ ਉਹਨਾਂ ਨੇ ਸਵਾਲ ਕੀਤੇ ਨੇ, ਜੋ ਸਤਿਗੁਰਾਂ ਨੇ ਬਾਖੂਬੀ ਉਹਨਾਂ ਦਾ ਜਵਾਬ ਦਿੱਤਾ ਹੈ। ਸਰੀਰ ਦੇ ਤਲ ਤੇ ਸਵਾਲ ਕਰਦੇ ਨੇ ਸਤਿਗੁਰੂ, ਸਰੀਰ ਦੇ ਤਲ ਦਾ, ਅਧਿਆਤਮਿਕ ਤਲ ਦਾ, ਦੋਵੇਂ ਹੀ ਸਤਿਗੁਰੂ ਉਹਨਾਂ ਨੂੰ ਗਿਆਨ ਦਿੰਦੇ ਨੇ। ਤਨ ਤੇ ਸਵਾਹ ਮਲੀ ਅਸੀਂ, ਲੰਗੋਟੀ ਅਸੀਂ ਪਹਿਨਦੇ, ਗੋਦੜੀ ਅਸੀਂ ਪਹਿਨਦੇ, ਅਤੇ ਕੰਨ ਦੇ ਵਿੱਚ ਮੁੰਦਰਾਂ ਅਸੀਂ ਪਾਈਆਂ, ਰਿੱਧੀਆਂ ਸਿੱਧੀਆਂ ਦੇ ਅਸੀਂ ਮਾਲਕ। ਉਹ ਬਕਾਇਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਅੰਦਰ ਦਰਜ ਕੀਤਾ, ਜਦੋਂ ਉਹਨਾਂ ਨੂੰ ਜਵਾਬ ਦੇ ਰਹੇ ਸੀ, ਮੁੰਦਾ ਸੰਤੋਖ ਸਰਮ ਪਤ ਚੋਲੀ ਧਿਆਨ ਕੀ ਕਰੈ ਬਿਭੂਤ, ਖਿੰਥਾ ਘਾਲ ਕੋ ਹਰੀ ਖਾਇਆ ਜੁਗਤ ਡੰਡਾ ਪ੍ਰਤੀਤ। ਅਸੀਂ ਚੂਰਮਾ ਬਣਾਉਂਦੇ ਹਾਂ, ਅਸੀਂ ਇਹਦਾ ਗਿਆਨ ਹਾਸਲ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ, ਭੁਗਤ ਗਿਆਨ ਦਿਆ ਭੰਡਾਰਨ, ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਅੱਗੇ ਗੋਰਖਨਾਥ ਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਵਾਲ ਕੀਤਾ ਸੀ ਕਿ ਮੈਂ ਉਪਾਸਕ ਹਾਂ ਸ਼ਿਵ ਜੀ ਦਾ, ਸ਼ਿਵ ਜੀ ਦੀ ਇੱਕ ਕਾਇਨਾਤ ਚੱਲ ਰਹੀ ਹੈ, ਲੋਕ ਸ਼ਿਵ ਸ਼ੰਕਰ ਕਹਿੰਦੇ ਨੇ ਉਹਨਾਂ ਨੂੰ, ਭੋਲਾ ਕਹਿੰਦੇ ਨੇ, ਨਾਥਾਂ ਦਾ ਨਾਥ ਕਹਿੰਦੇ ਨੇ, ਉਹ ਵੀ ਸਾਡੇ ਵਾਂਗੂ ਚੌਂਕੜਾ ਮਾਰ ਕੇ ਜਿੱਥੇ ਬਹਿ ਗਏ, ਬਹਿ ਗਏ। ਜਿਵੇਂ ਰੱਬ ਦੀ ਬੰਦਗੀ ਕਰਨੀ ਹੈ, ਉਹਨਾਂ ਨੇ ਅਵਸਥਾ ਨਹੀਂ ਵੇਖਣੀ, ਉਹਨਾਂ ਨੇ ਥਾਂ ਟਿਕਾਣਾ ਨਹੀਂ ਵੇਖਣਾ। ਭਾਵੇਂ ਬਰਫ਼ ਦੀ ਛਿੱਲ ਤੇ ਬਹਿ ਗਏ, ਉੱਥੇ ਵੀ ਉਹਨਾਂ ਨੇ ਚੌਂਕੜਾ ਮਾਰ ਲੈਣਾ। ਭਾਵੇਂ ਲਾਗੇ ਧੂਣਾ ਹੈ ਤਾਂ ਧੂਣੇ ਦੇ ਨੇੜੇ ਹੋ ਕੇ ਬਹਿ ਜਾਣਗੇ। ਉਹਨਾਂ ਨੇ ਇਹ ਨਹੀਂ ਵੇਖਿਆ ਕਿ ਥਾਂ ਟਿਕਾਣਾ ਵੇਖ ਕੇ ਰੱਬ ਦੀ ਬੰਦਗੀ ਕੀਤੀ ਹੈ। ਅਸੀਂ ਤਾਂ ਸਭ ਕੁਝ ਉਸ ਪਰਮਾਤਮਾ ਨੂੰ ਮੰਨਦੇ ਹਾਂ। ਪਰਮਾਤਮਾ ਸਾਡੇ ਲਈ ਸ਼ਿਵ ਸ਼ੰਕਰ ਹੈ। ਇਹ ਗੋਰਖਨਾਥ ਸ਼ਿਵ ਸ਼ੰਕਰ ਦਾ, ਭੋਲੇਨਾਥ ਜੀ ਦਾ ਇਹ ਚੇਲਾ ਸੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਅਗਲੇ ਬੰਦ ਦੇ ਵਿੱਚ, ਅਗਲੇ ਸ਼ਬਦ ਦੇ ਵਿੱਚ ਇਹਨਾਂ ਨੂੰ ਜਵਾਬ ਦਿੰਦੇ ਪਏ ਨੇ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਮਾਈ ਇੱਕ ਹੀ ਹੈ, ਕਿਉਂਕਿ ਇਹਨਾਂ ਨੇ ਮੰਨ ਲਿਆ ਸਾਡੇ ਸ਼ਿਵ ਸ਼ੰਕਰ ਜੀ ਲੈਤਾ ਕਰਨ ਵਾਲੇ ਨੇ, ਬ੍ਰਹਮਾ ਜੀ ਪੈਦਾ ਕਰਨ ਵਾਲੇ ਨੇ, ਵਿਸ਼ਨੂੰ ਜੀ ਜਿਹੜੇ ਨੇ ਉਹ ਪ੍ਰਤਿਪਾਲਣਾ ਕਰਨ ਵਾਲੇ ਨੇ।
ਵੰਡੀਆਂ ਪਾ ਦਿੱਤੀਆਂ, ਪਾਲਣ ਵਾਲਾ ਕੋਈ ਹੋਰ, ਲੈਤਾ ਕਰਨ ਮਾਰਨ ਵਾਲਾ ਕੋਈ ਹੋਰ ਅਤੇ ਜਨਮ ਦੇਣ ਵਾਲਾ ਕੋਈ ਹੋਰ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਸਿੱਧ ਨਾਥ ਜੀ, ਚਲੋ ਤੁਹਾਡੇ ਮੁਤਾਬਕ ਹੀ ਮੰਨਿਆ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਮਾਈ ਇੱਕ ਹੈ ਅਤੇ ਚੇਲੇ ਇੱਕ ਨੇ, ਤਿੰਨ ਚੇਲਿਆਂ ਦਾ ਜ਼ਿਕਰ ਹੈ। ਸਤਿਗੁਰੂ ਕਹਿੰਦੇ ਨੇ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਤਾਂ ਹੋ ਗਿਆ ਸੰਸਾਰੀ, ਸੰਸਾਰ ਨੂੰ ਬਣਾਉਣ ਵਾਲਾ, ਇੱਕ ਹੋ ਗਿਆ ਭੰਡਾਰੀ, ਮਤਲਬ ਪ੍ਰਤਪਾਲਣਾ ਕਰਨ ਵਾਲਾ, ਇੱਕ ਹੋ ਗਿਆ ਇੱਕ ਲਾਏ ਦੀਵਾਨ, ਇੱਕ ਕਚਹਿਰੀ ਲਾ ਕੇ, ਦਰਬਾਰ ਲਾ ਕੇ ਬਹਿੰਦਾ, ਕਰਮਾਂ ਦੇ ਨਿਬੇੜੇ ਕਰਨ ਵਾਲਾ, ਜਿਹਨੂੰ ਸ਼ਿਵ ਸ਼ੰਕਰ ਕਹਿੰਦੇ ਨੇ, ਜਿਹੜਾ ਜ਼ਿਆਦਾਤਰ ਜਿਨ੍ਹਾਂ ਨੇ ਆਪਣਾ ਜੀਵਨ ਮਸਾਣਾਂ ਦੇ ਵਿੱਚ ਹੀ ਗੁਜ਼ਾਰਿਆ ਹੈ। ਇਹ ਤਿੰਨ ਕਹਿੰਦੇ ਸਾਡੇ ਸਿਰਮੌਰ ਦੇਵਤੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੰਨਿਆ ਕਿ ਏਕਾ ਮਾਈ ਹੈ, ਇੱਕ ਜੁਗਤ ਵਿਆਈ, ਜੁਗਤ ਇੱਕ ਹੀ ਹੈ। ਰੱਬ ਨੂੰ ਜਪਣ ਵਾਲੇ ਤਾਂ ਮਾਂ ਤਾਂ ਇੱਕ ਹੀ ਹੈ ਨਾ। ਜੇ ਮੰਨਿਆ ਸ਼ਿਵ ਸ਼ੰਕਰ ਜੀ ਹੋ ਗਏ, ਬ੍ਰਹਮਾ ਜੀ ਹੋ ਗਏ, ਵਿਸ਼ਨੂੰ ਜੀ ਹੋ ਗਏ, ਜਾਂ ਜਿਤਨੇ ਵੀ ਦੁਨੀਆ ਤੇ ਮੰਨਣ ਵਾਲੇ ਹੋਰ ਆਏ ਨੇ, ਮਾਈ ਤਾਂ ਇੱਕ ਹੀ ਹੈ, ਰੱਬ ਤਾਂ ਇੱਕ ਹੀ ਹੈ। ਵਿਸ਼ਨੂੰ ਨੇ ਅੱਡ ਨਾਮ ਜਪਿਆ, ਬ੍ਰਹਮਾ ਜੀ ਨੇ ਅੱਡ ਨਾਮ ਜਪਿਆ, ਸ਼ਿਵ ਸ਼ੰਕਰ ਜੀ ਨੇ ਅੱਡ ਨਾਮ ਜਪਿਆ। ਰਾਮ ਜੀ ਆਉਂਦੇ ਨੇ, ਉਹਨੂੰ ਮਰਿਆਦਾ ਪੁਰਸ਼ੋਤਮ ਆਖਿਆ ਜਾਂਦਾ, ਕਿਸੇ ਨੂੰ ਲੀਲਾ ਪੁਰਸ਼ੋਤਮ ਆਖਿਆ ਜਾਂਦਾ, ਉਹ ਆਪੋ ਆਪਣੀ ਲੀਲਾ ਹੈ। ਬਕਾਇਦਾ ਗੁਰਬਾਣੀ ਦੇ ਅੰਦਰ ਸ਼ਬਦ ਵੀ ਨੇ ਉਹਨਾਂ ਦੀ ਲੀਲਾ ਦੇ, ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਮਨ ਮੈਂ ਰੰਗ ਕੀਆ। ਹੁਣ ਜੇ ਇਸ ਪੰਕਤੀਆਂ ਦੇ ਤਕਰੀਬਨ ਅਰਥ ਕੀਤੇ ਜਾਣ ਤਾਂ ਅਸੀਂ ਸ਼ਾਇਦ ਨਾ ਸੁਣ ਸਕੀਏ। ਹੁਣ ਸ਼ਬਦ ਤਾਂ ਸਿੱਧੇ ਨੇ, ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਕਾਹਦਾ ਰੰਗ ਕੀਤਾ? ਆਪਣੀ ਲੀਲਾ ਕੀਤੀ। ਲੀਲਾ ਕੀ ਕੀਤੀ? ਗੋਪੀ ਨੂੰ ਚੁੱਕ ਕੇ ਲੈ ਗਿਆ। ਤਾਂ ਹੁਣ ਇੱਕ ਨੂੰ ਤਾਂ ਮੰਨਿਆ ਭਗਵਾਨ ਗਏ ਹੈ। ਹੁਣ ਇਹ ਆਸਾ ਦੀ ਵਾਰ ਦਾ ਸ਼ਬਦ ਦਾ ਕਦੇ ਸਮਾਂ ਮਿਲਿਆ ਤਾਂ ਜ਼ਰੂਰ ਪੜ੍ਹ ਕੇ ਵੇਖਿਓ। ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਬਹੁਤ ਕਾਫੀ ਲੰਮਾ ਸ਼ਬਦ ਹੈ ਜੋ ਸਤਿਗੁਰਾਂ ਨੇ ਪੂਰੇ ਹੀ ਉਹਨਾਂ ਤੇ ਲੀਲਾ ਦੇ ਬਾਰੇ ਦੱਸਿਆ ਹੋਇਆ, ਜਿਹੜੇ ਕਹਿੰਦੇ ਨੇ ਲੀਲਾ ਪੁਰਸ਼ੋਤਮ ਹੈ। ਹੁਣ ਜਿਹੜਾ ਮਰਿਆਦਾ ਪੁਰਸ਼ੋਤਮ ਹੈ, ਜੋ ਕੁਝ ਹੋਇਆ ਆਪਣੇ ਤੋਂ ਸ਼ੁਰੂ ਹੋਇਆ, ਜਾ ਕੇ ਗੱਲ ਕਿਹਤੇ ਠੱਲ ਪੈਂਦੀ ਹੈ? ਸੀਤਾ ਤੇ ਪੈਂਦੀ ਹੈ। ਉਹਨੂੰ ਕਹਿੰਦੇ ਨੇ ਤੁਹਾਡੀ ਪਰਖ ਕੀਤੀ ਜਾਣੀ, ਅੱਗ ਦੇ ਵਿੱਚ ਚੱਲੋ। ਉਦਰ ਦੇ ਵਿੱਚ ਬੱਚਾ ਹੈ ਸੀਤਾ ਦੇ, ਅੱਗ ਦੇ ਵਿੱਚ ਚੱਲੋ। ਉਹ ਕਹਿੰਦਾ ਮੈਂ ਆਪਣੀ ਮਰਿਆਦਾ ਤੋਂ ਦੂਰ ਨਹੀਂ ਜਾਣਾ। ਤੁਹਾਡੀ ਪਰਖ ਇਸ ਕਰਕੇ ਹੋ ਸਕਦੀ ਹੈ, ਤੁਸੀਂ ਰਾਵਣ ਦੇ ਕੋਲ ਰਹਿ ਕੇ ਆਏ ਹੋ। ਰਾਮ ਜਿਹਨੂੰ ਕਹਿੰਦੇ ਨੇ ਮਰਿਆਦਾ ਪੁਰਸ਼ੋਤਮ, ਉਹ ਆਪਣੀ ਮਰਿਆਦਾ ਦੇ ਵਿੱਚ ਕਹਿ ਰਹੇ ਆ ਕਿ ਮੈਂ ਤੇਰੇ ਤੇ ਯਕੀਨ ਨਹੀਂ ਕਰ ਸਕਦਾ।
ਜਿਹੜੀ ਰਾਤ ਦਿਨ ਰਾਮ ਰਾਮ ਰਟਦੀ ਹੈ, ਪਤੀ ਪਰਮੇਸ਼ਰ ਕਹਿੰਦੀ ਹੈ ਸੀਤਾ, ਅਤੇ ਉਹਦੇ ਲਈ ਰਾਮ ਇਹ ਕਹਿ ਰਹੇ ਆ ਕਿ ਤੁਹਾਨੂੰ ਅਗਨੀ ਦੇ ਵਿੱਚ ਤੁਹਾਡੀ ਪ੍ਰੀਖਿਆ ਹੋਣੀ ਹੈ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਹੋਰ ਬੜੇ ਨੇ ਭਗਤ, ਰੱਬ ਦੇ ਪਿਆਰੇ, ਮੰਨ ਲਓ ਇਹਨਾਂ ਨੂੰ ਭਗਵਾਨ ਦਾ ਦਰਜਾ ਦਿੱਤਿਆ ਗਿਆ, ਜਿਹੜਾ ਭਗਵਾਨ ਮੰਨਦਾ, ਸਤਿਗੁਰੂ ਕਹਿੰਦੇ ਉਹਨਾਂ ਦੇ ਲਈ ਮੁਬਾਰਕ ਹੈ। ਪਰ ਇੱਕ ਨੂੰ ਉਹ ਆਪਣੀ ਮਰਿਆਦਾ ਤੋਂ ਪਰਾਂ ਨਹੀਂ ਹੋਇਆ, ਇੱਕ ਆਪਣੀ ਲੀਲਾ ਤੋਂ ਪਰਾਂ ਨਹੀਂ ਹੋਇਆ, ਲੀਲਾ ਬੜੀ ਕੀਤੀ ਹੈ। ਉਹ ਵੀ ਉਹਨਾਂ ਦੀ ਲੀਲਾ ਨੂੰ ਵੀ ਉਹਨੂੰ ਕਹਿੰਦੇ ਨੇ ਲੀਲਾ ਪੁਰਸ਼ੋਤਮ ਹੈ, ਇੱਕ ਮਰਿਆਦਾ ਪੁਰਸ਼ੋਤਮ ਹੈ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਗੋਰਖਨਾਥ ਜੀ, ਹੁਣ ਤੁਹਾਨੂੰ ਕਿਹੜੇ ਨਾਂ ਕਰਕੇ ਅਸੀਂ ਕਹੀਏ? ਤੁਸੀਂ ਤਾਂ ਉਹਨਾਂ ਤੋਂ ਵੀ ਅੱਗੇ ਹੋ ਨਾ। ਸ਼ਿਵ ਸ਼ੰਕਰ ਦਾ ਨਾਂ ਲੈਂਦੇ ਹੋ, ਉਹ ਮੰਨਿਆ ਤੁਹਾਡੇ ਮੁਤਾਬਕ ਕਿ ਲੈਤਾ ਕਰਦੇ ਨੇ, ਦੀਵਾਨ ਲਾ ਕੇ ਬਹਿੰਦੇ ਨੇ, ਪਰ ਉਹਦੇ ਦੀਵਾਨ ਦੇ ਵਿੱਚ ਗੱਲ ਕਰਮਾਂ ਦੀ ਹੋਈ ਹੈ। ਜੇ ਮਸਾਣਾਂ ਦੇ ਵਿੱਚ ਉਹ ਗੱਲ ਕੀਤੀ ਹੈ ਨਾ ਸ਼ਿਵ ਸ਼ੰਕਰ ਨੇ, ਤਾਂ ਉਹ ਰੱਬ ਦੇ ਦਰ ਦੀ ਗੱਲ ਕੀਤੀ ਹੈ। ਉਹ ਸਮਝਾਉਂਦੇ ਨੇ, ਮੌਤ ਇਹ ਸਮਝਾਉਂਦੀ ਹੈ ਕਿ ਤੇਰੇ ਪੱਲੇ ਹੈ ਕੁਝ ਨਹੀਂ। ਜਿਹੜੀ ਤੂੰ ਗਿਣਤੀ ਲਈ ਬੈਠਾ, ਜਿਹੜਾ ਤੂੰ ਨਾਪ ਤੋਲ ਕਰੀ ਬੈਠਾ, ਇਹਨੇ ਤੇਰੇ ਹੱਥ ਨਹੀਂ ਆਉਣਾ ਜਾਂਦੀ ਵਾਰ, ਤੇਰਾ ਸਰੀਰ ਵੀ ਤੇਰੇ ਹੱਥ ਨਹੀਂ ਆਉਣਾ। ਅਤੇ ਇਨਸਾਨ ਨੇ ਬਹੁਤ ਕੁਝ ਨਾਪ ਤੋਲ ਕਰ ਲਿਆ, ਗਿਣਤੀ ਮਿਣਤੀ ਕਰ ਲਈ, ਆਹ ਵੀ ਮੇਰਾ, ਆਹ ਵੀ ਮੇਰਾ। ਸਤਿਗੁਰੂ ਕਹਿੰਦੇ ਨੇ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲੇ। ਬੜੀਆਂ ਬੜੀਆਂ ਤਾਕਤਾਂ, ਬੜੀਆਂ ਬੜੀਆਂ ਬਾਹਾਂ ਦੇ ਵਿੱਚ ਜ਼ੋਰ। 12 ਜੋਜਨ ਛਤਰ ਛਲੈਤਾ, ਦੇਹੀ ਗਿਰਝ ਨ ਖਾਈ। 12 ਜੋਜਨ ਛਤਰ ਚੱਲਦਾ ਸੀ ਰਾਵਣ ਦਾ, ਝੁਲਦਾ ਸੀ ਛਤਰ 12 ਜੋਜਨ। ਪਰ ਤੇਗ ਰਾਵਣ ਘਰ ਦੀਆ ਨਾ ਬਾਤੀ। ਅੱਜ ਉਹਦੇ ਘਰ ਦੇ ਵਿੱਚ ਕੋਈ ਦੀਵਾ ਲਾਉਣ ਵਾਲਾ ਵੀ ਨਹੀਂ ਕਿ ਕੋਈ ਕਹਿ ਦੇਵੇ ਸਾਡੇ ਬਜ਼ੁਰਗਾਂ ਨੂੰ ਯਾਦ ਕਰ ਲਈਏ ਰਾਵਣ। ਕੋਈ ਨਹੀਂ ਹੈ। ਗੁਰਬਾਣੀ ਦਾ ਫੈਸਲਾ, 1 ਲੱਖ ਪੂਤ, 1.25 ਲੱਖ ਨਾਤੀ, 1 ਲੱਖ ਪੁੱਤ, 1.25 ਲੱਖ ਨਾਤੀ, ਪੋਤੇ ਪੋਤਰੀਆਂ, ਪਰ ਦੀਵਾ ਲਾਉਣ ਵਾਲਾ ਕੋਈ ਨਹੀਂ ਘਰ ਦੇ ਵਿੱਚ। ਸਤਿਗੁਰੂ ਗੋਰਖਨਾਥ ਨੂੰ ਕਹਿੰਦੇ ਨੇ, ਗੋਰਖਨਾਥ, ਐਗਜ਼ਾਮਪਲਾਂ ਤੁਸੀਂ ਦਿੰਦੇ ਹੋ ਸਿਰਮੌਰ ਜਿਹੜੇ ਦੇਵਤੇ ਨੇ, ਵਿਸ਼ਨੂੰ ਜੀ, ਬ੍ਰਹਮਾ ਜੀ ਅਤੇ ਸ਼ਿਵ ਜੀ, ਕਿ ਸਾਡੇ ਸ਼ਿਵ ਜੀ ਏਦਾਂ ਲੈਤਾ ਕਰਦੇ ਨੇ, ਬ੍ਰਹਮਾ ਜੀ ਪੈਦਾ ਕਰਦੇ ਨੇ, ਵਿਸ਼ਨੂੰ ਜੀ ਪ੍ਰਤਿਪਾਲਣਾ ਕਰਦੇ ਨੇ।